ਪੰਜਾਬੀਓ, ਤੁਹਾਡੇ 2 ਮਿੰਟ ਚਾਹੀਦੇ ਨੇ। ਉਹ ਕਿਹਦੇ ਲਈ ਚਾਹੀਦੇ ਨੇ? ਪੰਜਾਬ ਦੇ ਲਈ। ਕਿਹਦੇ ਲਈ ਚਾਹੀਦੇ ਨੇ? ਦੇਸ਼ ਦੇ ਲਈ। ਪੰਜਾਬੀਓ, ਅੱਜ ਦੋ ਤਰ੍ਹਾਂ ਦੀਆਂ ਵਿਚਾਰਧਾਰਾਵਾਂ ਇਸ ਦੇਸ਼ ਦੇ ਵਿੱਚ ਆਹਮਣੇ ਸਾਹਮਣੇ ਨੇ। ਪਹਿਲੀ ਹੈ ਜਿਹੜੀ ਅਮਿਤ ਸ਼ਾਹ ਤੇ modi ਦੀ ਹੈ, ਔਰ ਉਹ ਕਹਿੰਦੀ ਹੈ ਕਿ ਅਸੀਂ ਤੋੜਾਂਗੇ, ਵੰਡਾਂਗੇ, ਸਭ ਖਤਮ ਕਰ ਦਿਆਂਗੇ। ਤੇ ਦੂਜੀ ਵਿਚਾਰਧਾਰਾ ਹੈ ਕਾਂਗਰਸ ਦੀ ਔਰ ਇੰਡੀਆ ਗੱਠਜੋੜ ਦੀ, ਜਿਹੜੀ ਇਹ ਕਹਿੰਦੀ ਹੈ ਕਿ ਅਸੀਂ ਜੋੜਾਂਗੇ ਔਰ ਅਸੀਂ ਸੰਵਿਧਾਨ ਬਚਾਵਾਂਗੇ, ਅਸੀਂ ਲੋਕਤੰਤਰ ਬਚਾਵਾਂਗੇ, ਅਸੀਂ ਇਸ ਦੇਸ਼ ਦੇ ਖੂਬਸੂਰਤ ਗੁਲਦਸਤੇ ਨੂੰ ਇਕੱਠਾ ਕਰਕੇ ਬੰਨ੍ਹ ਕੇ ਰੱਖਾਂਗੇ। ਇੱਕ modi ਔਰ ਅਮਿਤ ਸ਼ਾਹ, ਜਿਨ੍ਹਾਂ ਨੂੰ ਸਿਰਫ ਮਾਤਰ 19 ਦੇ ਵਿੱਚ 37% ਵੋਟਾਂ ਪਈਆਂ ਔਰ ਉਹ ਸੱਤਾ ਤੇ ਕਾਬਜ ਹੋ ਗਏ। ਤੇ ਪੰਜਾਬੀਓ, 63% ਲੋਕਾਂ ਨੇ ਉਹਨਾਂ ਦੇ ਵਿਰੁੱਧ ਵੋਟ ਕੀਤੀ ਸੀ। ਇਹ ਵੀ ਨਹੀਂ ਸਾਨੂੰ ਭੁੱਲਣਾ ਚਾਹੀਦਾ। ਅਸੀਂ ਉਸ 63% ਦਾ ਹਿੱਸਾ, ਕਿਉਂਕਿ punjabi ਭਾਜਪਾ ਦੇ ਲਈ ਵੋਟ ਨਹੀਂ ਕਰਦਾ। ਉਹ ਗੁੰਮਰਾਹ ਹੋ ਗਏ ਸੀ ਪਿਛਲੀ ਵਾਰੀ, ਅਕਾਲੀ ਦਲ ਨਾਲ ਮਿਲ ਕੇ ਉਹਨਾਂ ਨੇ ਕਿਤੇ ਵੋਟ ਪਾ ਦਿੱਤੀ ਹੋਏਗੀ। ਅੱਜ ਸਾਨੂੰ ਲੋੜ ਹੈ ਦੁਬਾਰਾ ਜਿਹੜਾ ਆਪਣੇ ਪੰਜਾਬ ਦੀ ਹੋਂਦ ਨੂੰ ਬਚਾਉਣ ਲਈ, ਆਪਣੀ ਨੌਜਵਾਨੀ ਨੂੰ, ਆਪਣੀਆਂ ਫਸਲਾਂ ਨੂੰ, ਆਪਣੀਆਂ ਨਸਲਾਂ ਨੂੰ ਬਚਾਉਣ ਦੀ ਲੜਾਈ ਹੈ। ਪੰਜਾਬੀਆਂ ਦੀ ਇੱਕ ਫਿਤਰਤ ਰਹੀ ਹੈ, ਅੱਗੇ ਵੱਧ ਚੜ੍ਹ ਕੇ ਲੜਾਈ ਲੜਦੇ ਰਹੇ ਨੇ। 63% ਤੇ 37% ਦਾ ਜਿਹੜਾ ਫਾਸਲਾ ਹੈ, ਅਸੀਂ 63% ਦੇ ਵਿੱਚ ਆਉਨੇ ਆ। ਔਰ 63% ਕੌਣ ਹੈ? ਜਿਹੜੇ ਵੱਖ-ਵੱਖ ਜਿੰਨੀਆਂ ਵੀ ਦੇਸ਼ ਦੇ ਵਿੱਚ ਜਿਹੜੀਆਂ ਰੀਜਨਲ ਪਾਰਟੀਆਂ ਵੀ ਨੇ, ਉਹ ਜਦੋਂ ਚੋਣਾਂ ਲੜਦੀਆਂ ਸੀ ਤੇ ਵੋਟਰ ਵੰਡਿਆ ਜਾਂਦਾ ਸੀ। ਅਸੀਂ ਉਹਨੂੰ ਇਕੱਠਾ ਕਰ ਲਿਆ ਗੱਠਜੋੜ ਦੇ ਵਿੱਚ। ਔਰ ਜਿੱਥੋਂ ਤੱਕ ਰਹੀ ਪੰਜਾਬ ਦੀ ਗੱਲ, ਤੇ ਪੰਜਾਬ ਦੇ ਵਿੱਚ ਜਿਹੜੀ ਇਕਲੌਤੀ ਪਾਰਟੀ ਉਹ ਕਾਂਗਰਸ ਹੈ, ਜਿਹੜੀ ਇਸ ਤਾਨਾਸ਼ਾਹ ਸਰਕਾਰ ਦੇ ਵਿਰੁੱਧ ਲੜ ਰਹੀ ਹੈ, ਚਾਹੇ ਉਹ ਸੂਬੇ ਦੀ ਹੋਵੇ, ਚਾਹੇ ਕੇਂਦਰ ਦੀ ਹੋਵੇ। ਸੋ ਪੰਜਾਬੀਓ, 13-0 ਯਾਦ ਰੱਖਿਓ, ਰਿਕਾਰਡ ਬਣਾਉਣਾ ਹੈ, 13 ਦੀਆਂ 13 ਸੀਟਾਂ ਕਾਂਗਰਸ ਦੀ ਝੋਲੀ 'ਚ ਪਾਉਣੀਆਂ ਨੇ, ਕਿਉਂਕਿ ਬਹੁਤ ਹੋ ਗਈ ਮਹਿੰਗਾਈ ਦੀ ਮਾਰ, ਕਿਉਂਕਿ ਬਹੁਤ ਹੋ ਗਿਆ ਸਾਡੇ ਲੋਕਾਂ ਦੇ ਉੱਤੇ ਅਤਿਆਚਾਰ, ਸਾਡੇ ਪੰਜਾਬੀਆਂ ਤੇ ਅਤਿਆਚਾਰ। ਸੋ ਇਸ ਵਾਰੀ ਜਿਹੜਾ ਇਹ 37% ਵਾਲਿਆਂ ਨੂੰ ਚੱਲਦਾ ਕਰੋ ਤੇ ਪੰਜਾਬ ਦੇ ਵਿੱਚ ਕਾਂਗਰਸ ਨੂੰ 13 ਸੀਟਾਂ ਜਿਤਾਓ।